Welcome dear students. ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡਾ ਗਿਆਰਾਂ ਨਵੰਬਰ ਦੋ ਹਜ਼ਾਰ ਵੀਹ ਨੂੰ ਜੋ ਬਾਰ੍ਹਵੀਂ ਜਮਾਤ ਦਾ ਇੰਗਲਿਸ਼ ਸਬਜੈਕਟ ਦਾ PAS TEST ਹੋਇਆ ਸੀ, ਉਸ ਨੂੰ ਹੱਲ ਕਰਾਂਗੇ। ਠੀਕ ਹੈ, ਤੁਸੀਂ ਆਪਣੇ ਉੱਤਰ ਇੱਕ ਇੱਕ ਪ੍ਰਸ਼ਨ ਦੇ ਨਾਲ ਮਿਲਾ ਲਿਓ ਤਾਂ ਜੋ ਤੁਹਾਨੂੰ ਜਿਹੜਾ ਪਤਾ ਲੱਗ ਜਾਏ ਤੁਹਾਡੇ ਕਿੰਨੇ ਜਿਹੜੇ ਨੰਬਰ ਹੈਗੇ ਉਹ ਬਣੇਗੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਇੰਸਟਰਕਸ਼ਨਸ ਪੜ੍ਹ ਲਈਏ। ਮੈਕਸੀਮਮ ਮਾਰਕਸ ਕਿੰਨੇ ਹੋ ਸਕਦੇ ਹੈਗੇ? ਚਾਲੀ। ਵੱਧੋ ਵੱਧ ਨੰਬਰ ਕਿੰਨੇ? ਚਾਲੀ। ਇੰਪੋਰਟੈਂਟ ਇੰਸਟਰਕਸ਼ਨਸ, ਮਹੱਤਵਪੂਰਨ ਹਦਾਇਤਾਂ। All questions are compulsory, ਸਾਰੇ ਜ਼ਰੂਰੀ ਹਨ। Each question carries two marks, ਹਰ ਪ੍ਰਸ਼ਨ ਦੇ ਦੋ ਨੰਬਰ ਨੇ। Questions one to six are memory knowledge based. ਜਿਹੜੇ ਪ੍ਰਸ਼ਨ ਇੱਕ ਤੋਂ ਛੇ ਸੀ ਉਹ ਕਿਹੜੇ ਸੀ? ਤੁਹਾਡੇ ਮੈਮਰੀ ਨਾਲ ਸੰਬੰਧਿਤ ਸੀ, ਤੁਹਾਡੀ ਯਾਦਾਸ਼ਤ ਨਾਲ ਸੰਬੰਧਿਤ ਸੀ। Question seven to twelve understanding based. ਜਿਹੜੇ ਸੱਤ ਤੋਂ ਬਾਰਾਂ ਤੱਕ ਸੀ ਉਹ ਕਿਹੜੇ ਸੀ? ਤੁਹਾਡੀ ਯਾਦਾਸ਼ਤ ਨਾਲ ਸੰਬੰਧਿਤ, ਸਮਝ ਨਾਲ ਸੰਬੰਧਿਤ, ਸੌਰੀ। ਔਰ question thirteen to twenty are application based. ਅਤੇ ਜੋ ਤੇਰਾਂ ਤੋਂ ਵੀਹ ਤੱਕ ਸੀ ਉਹ ਸੀ ਵੀ ਜੋ ਤੁਸੀਂ ਸਿੱਖਿਆ ਜਾਂ ਪੜ੍ਹਿਆ ਗਾ, ਤੁਸੀਂ ਉਸ ਨੂੰ ਅਸਲ ਜ਼ਿੰਦਗੀ ਨਾਲ ਜੋੜ ਕੇ ਕਿਵੇਂ ਦੇਖ ਸਕਦੇ ਹੋ ਜਾਂ ਕਿਵੇਂ ਸਮਝ ਸਕਦੇ ਹੋ। ਠੀਕ ਹੈ, ਸੋ ਆਓ ਸਟਾਰਟ ਕਰੀਏ ਆਪਾਂ। ਸਭ ਤੋਂ ਪਹਿਲਾਂ part one, literature. According to Hassan, hard workers were. Hasan ਦੇ ਅਨੁਸਾਰ ਜਿਹੜੇ ਮਿਹਨਤੀ ਲੋਕ ਨੇ ਉਹ ਕੀ ਹੁੰਦੇ ਸਨ? ਹਾਂਜੀ, ਕੀ ਹੁੰਦੇ ਸੀ? ਨਰਡਸ। ਠੀਕ ਹੈ, ਨਰਡਸ ਹੁੰਦਾ ਹੈਗਾ ਜਿਹੜੇ ਬੋਰਿੰਗ ਜਿਹੇ ਟਾਈਪ ਲੋਕ ਹੁੰਦੇ ਹੈਗੇ, ਪੁਰਾਣੇ ਖਿਆਲਾਤਾਂ ਦੇ ਲੋਕ ਹੁੰਦੇ ਜਿਹਨਾਂ ਨੂੰ ਸਜਣ ਸਵਰਨ ਦਾ ਸ਼ੌਂਕ ਨਹੀਂ ਹੁੰਦਾ ਹੈਗਾ। Second question, who propagated the art of lateral thinking? ਹਾਂਜੀ, ਕਿਹਦਾ ਹੈਗਾ ਇਹ? Edward de Bono. Question number third, we should always knowledge a. ਹਾਂਜੀ, ਇਹਦੇ ਲਈ ਕਰੈਕਟ ਆਨਸਰ ਸਰਵਿਸ। ਠੀਕ ਹੈ। Question number four, who was Prohor? ਹਾਂਜੀ, the general cook. Question number five, what did Hurricane display to crowd? ਹਾਂਜੀ, ਕੀ ਦਿਖਾ ਰਿਹਾ ਸੀ ਜਿਹੜਾ ਹਰੀਕੁਨ ਸੀ ਉਹ ਜਿਹੜੇ ਲੋਕ ਖੜੇ ਸੀ, ਭੀੜ ਖੜੀ ਸੀ, ਉਹਨਾਂ ਨੂੰ ਕੀ ਦਿਖਾ ਰਿਹਾ ਸੀ? His bleeding finger. ਉਹ ਆਪਣੀ ਜਿਹੜੀ ਖੂਨ ਨਾਲ ਭਿੱਜੀ ਉਂਗਲ ਸੀ ਉਹ ਵਿਖਾ ਰਿਹਾ ਸੀ। Question number six, Bholi's face was affected with. ਜਿਹੜਾ ਭੋਲੀ ਦਾ ਚਿਹਰਾ ਸੀ ਉਹ ਕਾਹਦੇ ਨਾਲ ਪ੍ਰਭਾਵਿਤ ਸੀ? ਹਾਂਜੀ, ਪੋਕ ਮਾਰਕਸ ਦੇ ਨਾਲ। Question number seven, what is the message of the poem Prayer of the Woods?
ਹਾਂਜੀ, ਜੋ ਪ੍ਰੇਅਰ ਆਫ ਵੁੱਡਸ ਇੱਕ ਕਵਿਤਾ ਹੈਗੀ, ਉਹਦੇ ਵਿੱਚ ਕੀ ਮੈਸੇਜ ਦਿੱਤਾ ਹੈ, ਕੀ ਸੰਦੇਸ਼ ਦਿੱਤਾ ਗਿਆ ਹੈਗਾ? ਹਾਂਜੀ, we should not we should not harm trees. ਸਾਨੂੰ ਦਰਖਤਾਂ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਚਾਹੀਦਾ। Question number eight, what do the words "ice block, cold eyes" means in the poem Once Upon a Time? ਠੀਕ ਹੈ, ਵਨਸ ਅਪੋਨ ਅ ਟਾਈਮ ਦੇ ਵਿੱਚ ਜੋ ਕਵਿਤਾ ਹੈ, ਉਹਦੇ ਵਿੱਚ ਆਈਸ ਬਲੌਕ, ਕੋਲਡ ਆਈਜ਼ ਜਿਹੜੇ ਸ਼ਬਦ ਹੈਗੇ, ਉਹਨਾਂ ਦਾ ਕੀ ਮਤਲਬ ਹੈ? ਹਾਂਜੀ, ਇਹਨਾਂ ਦਾ ਮਤਲਬ ਹੈਗਾ ਆਈਜ਼ ਵਿਦਆਊਟ ਐਨੀ ਫੀਲਿੰਗ, ਉਹ ਅੱਖਾਂ ਜਿਹੜੀਆਂ ਕਿ ਕਿਸੇ ਵੀ ਭਾਵਨਾ ਤੋਂ ਰਹਿਤ ਨੇ। ਹਾਂਜੀ, Part two, comprehension. Read the following passage and answer the questions from nine to fourteen. ਹੁਣ ਆਪਾਂ ਇਹ ਜੋ ਇੱਕ ਪੈਰਾਗ੍ਰਾਫ ਦਿੱਤਾ ਗਿਆ, ਇਸ ਨੂੰ ਧਿਆਨ ਨਾਲ ਪਹਿਲਾਂ ਪੜ੍ਹਨਾ ਗਾ, ਠੀਕ ਹੈ, ਫਿਰ ਆਪਾਂ ਇਸ ਦੇ ਵਿੱਚੋਂ ਕੁਐਸਚਨ ਜਿਹੜੇ ਅਗਲੇ ਅਟੈਂਪਟ ਕਰਾਂਗੇ। ਸੋ ਆਓ ਸਟਾਰਟ ਕਰੀਏ। Kite flying was the sport of kings. ਠੀਕ ਹੈ, ਜਿਹੜੇ ਪਤੰਗ ਉਡਾਉਣੇ ਹੈਗੇ, ਉਹ ਕਿੰਨਾਂ ਦਾ ਸ਼ੌਂਕ, ਕਿੰਨਾਂ ਦੀ ਖੇਡ ਹੈਗੀ? ਰਾਜਿਆਂ ਦੀ। The old man remembered how the Nawab himself would come down to the river bank with his retinue to join in his noble pass pastime. ਕਹਿੰਦੇ ਜਿਹੜੇ ਪੁਰਾਣੇ ਬਜ਼ੁਰਗ ਹੈਗੇ, ਠੀਕ ਹੈ, ਉਹਨਾਂ ਨੂੰ ਯਾਦ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਨਵਾਬ ਲੋਕ ਸੀ, ਉਹ ਨਦੀ ਦੇ ਕਿਨਾਰੇ ਦੇ ਉੱਪਰ ਆਉਂਦੇ ਸੀ ਆਪਣੀ ਡੇਲੀ ਰੂਟੀਨ ਦੇ ਵਿੱਚ, ਠੀਕ ਹੈ, ਅਤੇ ਆਪਣਾ ਸਮਾਂ ਬਿਤਾਉਣ ਦੇ ਲਈ ਉੱਥੋਂ ਜਿਹੜੇ ਪਤੰਗਬਾਜ਼ੀ ਸੀ ਉਹ ਕਰਦੇ ਸੀ। In those days there was time to spend an idle hour with the gay dancing strip of paper. Now everyone hurried in a heat of hope, and delicate things like kites and daydreams were trampled underfoot. ਹਾਂਜੀ, ਹੁਣ ਆਪਾਂ ਜੋ ਇੱਕ ਪੈਰਾ ਪੜ੍ਹਿਆ ਹੈ, ਇਸ ਦੇ ਵਿੱਚ ਜਿਹੜੇ ਸਾਡੇ ਅਗਲੇ ਕੁਐਸਚਨ ਅਸੀਂ ਉਹਨਾਂ ਨੂੰ ਅਟੈਂਪਟ ਕਰਾਂਗੇ। Kite flying was then a sport of ਕਿਹਨਾਂ ਦੀ ਸੀ? ਜਿਹੜੀ ਪਤੰਗ ਉਡਾਉਣੀ ਸੀ, ਕਿਹਨਾਂ ਦੀ ਖੇਡ ਸੀ ਉਹ? ਕਿੰਗਸ ਦੀ, ਰਾਜਿਆਂ ਦੀ। ਹਾਂਜੀ, next question. The Nawab himself came to the river bank. ਹਾਂਜੀ, ਉਹ ਕੀ ਕਰਨ ਆਉਂਦੇ ਸੀ ਨਦੀ ਦੇ ਕਿਨਾਰੇ? ਹਾਂਜੀ, to enjoy kite flying. Question number eleven. The kite flying was popular in the past because.
ਹਾਂਜੀ, ਇਹਨਾਂ ਦੇ ਵਿੱਚੋਂ ਕੋਈ ਵੀ ਆਪਸ਼ਨ ਇਹਦੇ ਲਈ ਸਹੀ ਨਹੀਂ ਹੈ। ਹਾਂਜੀ, ਨੈਕਸਟ ਕੁਐਸਚਨ। ਹਾਂਜੀ, question number twelve, the noun form of delicate is. Delicate ਦੀ ਜੋ ਨਾਉਨ ਵਾਲੀ ਫਾਰਮ ਹੈਗੀ, ਉਹ ਕੀ ਹੈ? ਹਾਂਜੀ, ਤਾਂ ਕੀ ਆ ਜਾਏਗੀ? ਡੈਲੀਕੇਸੀ। ਪ੍ਰਸ਼ਨ number thirteen, kings were fond of sports in golden times, sorry, olden times. Kings were fond of sports in olden times. ਜਿਹੜੇ ਪੁਰਾਣੇ ਸਮੇਂ ਦੇ ਵਿੱਚ ਰਾਜੇ ਸੀ, ਉਹ ਖੇਡਾਂ ਦੇ ਸ਼ੌਕੀਨ ਸੀ। ਹਾਂਜੀ, ਸਹੀ ਹੈ, ਬਹੁਤ ਸਾਰੀਆਂ ਖੇਡਾਂ ਖੇਡਦੇ ਸੀ ਉਹ। Question number fourteen, which part of speech is without word trampled? ਜੋ ਟ੍ਰੈਂਪਲਡ ਹੈ, ਉਹ ਕਿਹੜਾ ਸ਼ਬਦ ਹੈ? ਠੀਕ ਹੈ, ਨਾਉਨ ਹੈ, ਐਡਜੈਕਟਿਵ ਹੈ, ਵਰਬ ਹੈ, ਐਡਵਰਬ ਹੈ। ਹਾਂਜੀ, ਕੀ ਹੈਗਾ trampled? Verb. Part three, grammar and translation. Fill in the blanks with a suitable determiner. Question fifteen to sixteen. ਪੰਦਰਾਂ ਸੋਲਾਂ ਕੁਐਸਚਨ ਦੇ ਵਿੱਚ ਅਸੀਂ ਡਿਟਰਮੀਨਰ ਭਰਨਾ ਹੈ। He wasted dash money he had. ਹਾਂਜੀ, the little. He wasted the little money he had. ਉਸ ਨੇ ਉਸ ਕੋਲ ਜੋ ਥੋੜਾ ਪੈਸਾ ਸੀ, ਉਹ ਵੀ ਬਰਬਾਦ ਕਰ ਦਿੱਤਾ। He is dash honest doctor. ਹਾਂਜੀ, ਇੱਥੇ ਅਸੀਂ ਕੀ ਭਰਾਂਗੇ? ਐਨ ਭਰਾਂਗੇ, ਕਿਉਂਕਿ ਐਚ ਸਾਇਲੈਂਟ ਹੈ ਤੇ ਉਹ ਸਾਡਾ ਵੋਵਲ ਲੈਟਰ ਹੈਗਾ। He is an honest doctor. Question number seventeen, dash is an exercise. Fill in the blank with a suitable to infinitive, ਠੀਕ ਹੈ, ਗੇਰੰਡ, ਪਾਰਟੀਕਲ। ਹਾਂਜੀ, ਇਹਦੇ ਵਿੱਚ ਅਸੀਂ ਕੀ ਭਰਾਂਗੇ ਸੈਵਨਟੀਨ ਦੇ ਨੰਬਰ ਦੇ ਵਿੱਚ? Dash is an exercise. ਹਾਂਜੀ, dancing is an exercise. Question number eighteen, he made me dash on the bench. Fill in the blank with the to, bare infinitive. ਹਾਂਜੀ, ਇਹਦੇ ਵਿੱਚ ਆ ਜਾਏਗਾ stand. He made me stand on the bench. Translate into Punjabi, question nineteen to twenty. ਇਹ ਜਿਹੜੇ ਵਾਕ ਹੈਗੇ, ਅਸੀਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨਾ ਹੈ, ਪ੍ਰਸ਼ਨ ਨੰਬਰ ਉੱਨੀ ਅਤੇ ਵੀਹ ਦੇ। She did not speak the truth. She ਮਤਲਬ ਲੜਕੀ ਹੈ, ਡਜ਼ not speak, ਠੀਕ ਹੈ, ਨਹੀਂ ਬੋਲਦੀ, ਦਾ ਟਰੁੱਥ, ਜਿਹੜੀ ਲੜਕੀ ਹੈਗੀ ਉਹ ਸੱਚ ਨਹੀਂ ਬੋਲਦੀ। ਤਾਂ ਇਹਦੇ ਲਈ ਜਿਹੜੀ ਪਹਿਲੀ ਆਪਸ਼ਨ ਹੈਗੀ, ਉਹ ਸਹੀ ਆ ਜਾਏਗੀ, ਉਹ ਸੱਚ ਨਹੀਂ ਬੋਲਦੀ ਹੈ।
ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ ਪ੍ਰਸ਼ਨ ਨੰਬਰ ਵੀਹ, Do you live in a rental house? ਠੀਕ ਹੈ, ਕੀ ਤੁਸੀਂ ਰਹਿੰਦੇ ਹੋ ਕਿਰਾਏ ਦੇ ਮਕਾਨ ਦੇ ਵਿੱਚ? ਕੀ ਤੁਸੀਂ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹੋ? ਇਹਦੇ ਲਈ ਵੀ ਜਿਹੜੀ ਫਸਟ ਆਪਸ਼ਨ ਹੈ ਉਹ ਸਹੀ ਹੈ ਜੀ। ਠੀਕ ਹੈ ਜੀ। ਇਸ ਤਰੀਕੇ ਨਾਲ ਅਸੀਂ ਜਿਹੜੇ ਵੀਹ ਕੁਐਸਚਨ ਹੈ ਤੁਹਾਡੇ ਉਹ ਅਟੈਂਪਟ ਕੀਤੇ ਹੈਗੇ। I hope ਤੁਹਾਡੇ ਜਿਹੜੇ ਵੀਹ ਦੇ ਵੀਹ ਜਿਹੜੇ ਕੁਐਸਚਨ ਹੈਗੇ ਉਹ ਸਹੀ ਹੋਣੇ ਜ਼ਿਆਦਾਤਰ। ਬਾਅਦ ਦੇ ਵਿੱਚ ਤੁਹਾਡੇ ਜਿਹੜੇ ਅੰਕ ਹੈਗੇ ਉਹ ਤੁਹਾਡੇ ਟੀਚਰ ਸਾਹਿਬਾਨ ਦੁਆਰਾ, ਅਧਿਆਪਕ ਸਾਹਿਬਾਨ ਦੁਆਰਾ ਤੁਹਾਨੂੰ ਦੱਸ ਦਿੱਤੇ ਜਾਣਗੇ। ਠੀਕ ਹੈ, ਓਕੇ ਜੀ, ਧੰਨਵਾਦ।